ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਡਿਪੋਰਟ ਕਰਨ ਤੋਂ ਤਿੰਨ ਘੰਟੇ ਪਹਿਲਾਂ ਕੈਨੇਡਾ 'ਚ ਕੀ ਹੋਇਆ ਇਸ ਪੰਜਾਬਣ ਕੁੜੀ ਨਾਲ। ਸੱਚਾਈ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਪ੍ਰਭਜੋਤ ਕੌਰ, ਇੱਕ ਨਾਮ ਜਿਹੜਾ ਅੱਜ ਕੈਨੇਡਾ ਦੇ ਪੰਜਾਬੀ ਭਾਈਚਾਰੇ ਵਿੱਚ ਕਿਸੇ ਦਰਦਨਾਕ ਕਹਾਣੀ ਦਾ ਪ੍ਰਤੀਕ ਬਣ ਗਿਆ ਹੈ। ਇੱਕ ਅਜਿਹੀ ਕਹਾਣੀ ਜਿਸ ਨੂੰ ਸੁਣ ਕੇ ਹਰ ਕਿਸੇ ਦਾ ਦਿਲ ਕੰਬ ਉੱਠਦਾ ਹੈ। ਸਾਲਾਂ ਦੀ ਮਿਹਨਤ, ਸੁਪਨਿਆਂ ਦਾ ਭਾਰ ਅਤੇ ਪਰਿਵਾਰਕ ਆਸਾਂ ਦਾ ਬੋਝ ਲੈ ਕੇ ਪ੍ਰਭਜੋਤ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਕੈਨੇਡਾ ਪਹੁੰਚੀ ਸੀ, ਜਿੱਥੇ ਉਸਨੇ ਇੱਕ ਬਿਹਤਰ ਭਵਿੱਖ ਦੀ ਕਲਪਨਾ ਕੀਤੀ ਸੀ। ਕੈਨੇਡਾ ਦੀ ਧਰਤੀ ਤੇ ਪੈਰ ਰੱਖਣ ਤੋਂ ਬਾਅਦ ਉਸ ਦੀ ਜ਼ਿੰਦਗੀ ਸੌਖੀ ਨਹੀਂ ਸੀ। ਉਸਨੇ ਦਿਨ-ਰਾਤ ਇੱਕ ਕਰਕੇ ਕੰਮ ਕੀਤਾ, ਓਡ ਜੌਬਸ ਕੀਤੀਆਂ, ਠੰਡੀਆਂ ਰਾਤਾਂ ਵਿੱਚ ਬੱਸਾਂ ਦੀ ਉਡੀਕ ਕੀਤੀ ਅਤੇ ਹਰ ਤਰ੍ਹਾਂ ਦੇ ਸੰਘਰਸ਼ਾਂ ਦਾ ਸਾਹਮਣਾ ਕੀਤਾ, ਸਿਰਫ ਇਸ ਲਈ ਕਿ ਇੱਕ ਦਿਨ ਉਸ ਦੇ ਪਰਿਵਾਰ ਨੂੰ ਮਾਣ ਮਹਿਸੂਸ ਹੋਵੇ ਅਤੇ ਉਸ ਦੀ ਆਪਣੀ ਜ਼ਿੰਦਗੀ ਇੱਕ ਸਥਿਰ ਮੁਕਾਮ ਤੇ ਪਹੁੰਚ ਸਕੇ। ਪੜ੍ਹਾਈ ਦੌਰਾਨ ਵੀ ਉਸਨੇ ਹਰ ਪੇਪਰ ਪੂਰੀ ਮਿਹਨਤ ਨਾਲ ਦਿੱਤਾ। ਪਰਿਵਾਰ ਨੂੰ ਲੱਗਦਾ ਸੀ ਕਿ ਉਹਨਾਂ ਦੀ ਧੀ ਅੱਜ ਜਾਂ ਕੱਲ੍ਹ ਪੱਕੀ ਹੋ ਜਾਵੇਗੀ। ਪਰ ਫਿਰ ਆਇਆ ਉਹ ਕਾਲਾ ਦਿਨ, ਜਦੋਂ ਉਸ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ। ਵੀਜ਼ਾ ਐਕਸਟੈਂਸ਼ਨ ਦੀ ਅਰਜ਼ੀ ਰੱਦ ਹੋਣ ਦੀ ਖਬਰ ਇੱਕ ਬਿਜਲੀ ਦੀ ਤਰ੍ਹਾਂ ਉਸ ਦੇ ਸਿਰ ਤੇ ਡਿੱਗੀ। ਡਿਪੋਰਟੇਸ਼ਨ ਦੀ ਤਾਰੀਖ ਤੈਅ ਹੋ ਗਈ। ਅਗਲੇ ਅੜਤਾਲੀ ਘੰਟਿਆਂ ਵਿੱਚ ਪ੍ਰਭਜੋਤ ਨੂੰ ਕੈਨੇਡਾ ਦੀ ਧਰਤੀ ਛੱਡਣੀ ਪੈਣੀ ਸੀ। ਇਸ ਖਬਰ ਨੇ ਸਿਰਫ ਪ੍ਰਭਜੋਤ ਨੂੰ ਹੀ ਨਹੀਂ, ਬਲਕਿ ਪੰਜਾਬ ਵਿੱਚ ਬੈਠੇ ਉਸ ਦੇ ਮਾਤਾ-ਪਿਤਾ ਨੂੰ ਵੀ ਅੰਦਰੋਂ ਤੋੜ ਕੇ ਰੱਖ ਦਿੱਤਾ। ਉਹਨਾਂ ਦੀਆਂ ਰਾਤਾਂ ਦੀ ਨੀਂਦ ਉੱਡ ਗਈ ਅਤੇ ਹਰ ਪਲ ਪ੍ਰਭਜੋਤ ਦੇ ਭਵਿੱਖ ਬਾਰੇ ਸੋਚ-ਸੋਚ ਕੇ ਉਹਨਾਂ ਦਾ ਦਿਲ ਬੈਠਦਾ ਗਿਆ। ਪ੍ਰਭਜੋਤ ਨੇ ਆਪਣੀ ਸਥਿਤੀ ਬਾਰੇ ਆਪਣੇ ਦੋਸਤਾਂ ਅਤੇ ਪੰਜਾਬੀ ਕਮਿਊਨਿਟੀ ਦੇ ਕੁਝ ਲੋਕਾਂ ਨੂੰ ਦੱਸਿਆ, ਜਿਨ੍ਹਾਂ ਨੇ ਤੁਰੰਤ ਉਸ ਦੀ ਮਦਦ ਲਈ ਹੱਥ ਵਧਾਇਆ। ਉਹਨਾਂ ਨੇ ਕਾਨੂੰਨੀ ਸਲਾਹ ਲੈਣ ਦੀ ਕੋਸ਼ਿਸ਼ ਕੀਤੀ, ਪਰ ਸਮਾਂ ਬਹੁਤ ਘੱਟ ਸੀ। ਸਾਰੀਆਂ ਕਾਨੂੰਨੀ ਪ੍ਰਕਿਰਿਆਵਾਂ ਨੇ ਪਹਿਲਾਂ ਹੀ ਆਪਣਾ ਫੈਸਲਾ ਸੁਣਾ ਦਿੱਤਾ ਸੀ। ਪ੍ਰਭਜੋਤ ਹੁਣ ਸਿਰਫ ਆਪਣੀ ਕਿਸਮਤ ਦੇ ਹੱਥਾਂ ਵਿੱਚ ਸੀ, ਜਿਸ ਨੂੰ ਉਸਨੇ ਕਦੇ ਇੰਨੀ ਬੁਰੀ ਤਰ੍ਹਾਂ ਹਾਰਨ ਦੀ ਉਮੀਦ ਨਹੀਂ ਕੀਤੀ ਸੀ। ਡਿਪੋਰਟੇਸ਼ਨ ਦੀ ਤਾਰੀਖ ਤੋਂ ਇੱਕ ਦਿਨ ਪਹਿਲਾਂ ਪ੍ਰਭਜੋਤ ਦੀ ਹਾਲਤ ਬਹੁਤ ਹੀ ਖਰਾਬ ਸੀ। ਉਹ ਆਪਣਾ ਸਾਮਾਨ ਪੈਕ ਕਰ ਰਹੀ ਸੀ, ਪਰ ਹਰ ਚੀਜ਼ ਨੂੰ ਹੱਥ ਲਗਾਉਂਦੇ ਹੋਏ ਉਸ ਦੀ ਅੱਖਾਂ ਵਿੱਚ ਹੰਝੂ ਆ ਜਾਂਦੇ ਸਨ। ਇਹ ਸਿਰਫ ਕੱਪੜੇ ਜਾਂ ਕਿਤਾਬਾਂ ਨਹੀਂ ਸਨ, ਇਹ ਉਹ ਹਰ ਯਾਦਗਾਰ ਚੀਜ਼ ਸੀ ਜਿਸ ਨੂੰ ਉਸਨੇ ਕੈਨੇਡਾ ਵਿੱਚ ਆਪਣੀ ਮਿਹਨਤ ਨਾਲ ਕਮਾਇਆ ਸੀ। ਹਰ ਪਲ ਉਸ ਨੂੰ ਕੈਨੇਡਾ ਵਿੱਚ ਬਿਤਾਏ ਗਏ ਪਲ ਯਾਦ ਆ ਰਹੇ ਸਨ। ਪਹਿਲੀ ਬਰਫ਼ਬਾਰੀ, ਪਹਿਲੀ ਨੌਕਰੀ, ਦੋਸਤਾਂ ਨਾਲ ਗੱਲਬਾਤ ਅਤੇ ਹਰ ਉਸ ਸੁਪਨੇ ਦੀ ਝਲਕ ਜੋ ਹੁਣ ਅਧੂਰਾ ਰਹਿਣ ਵਾਲਾ ਸੀ।
ਰਾਤ ਨੂੰ ਉਸਨੇ ਆਪਣੇ ਮਾਤਾ-ਪਿਤਾ ਨਾਲ ਵੀਡੀਓ ਕਾਲ ਕੀਤੀ। ਪੰਜਾਬ ਵਿੱਚ ਉਸਦੇ ਮਾਤਾ-ਪਿਤਾ ਵੀ ਸਾਰੀ ਰਾਤ ਸੌਂ ਨਹੀਂ ਸਕੇ ਸਨ। ਉਹ ਬਸ ਇਹੀ ਪ੍ਰਾਰਥਨਾ ਕਰ ਰਹੇ ਸਨ ਕਿ ਕੋਈ ਚਮਤਕਾਰ ਹੋ ਜਾਵੇ ਅਤੇ ਉਹਨਾਂ ਦੀ ਧੀ ਨੂੰ ਵਾਪਸ ਨਾ ਆਣਾ ਪਵੇ। ਜਦੋਂ ਪ੍ਰਭਜੋਤ ਨੇ ਫੋਨ ਤੇ ਆਪਣੇ ਪਿਤਾ ਨੂੰ ਰੋਂਦੇ ਹੋਏ ਦੇਖਿਆ, ਤਾਂ ਉਸ ਨੂੰ ਲੱਗਿਆ ਜਿਵੇਂ ਉਸ ਦਾ ਦਿਲ ਫਟ ਜਾਵੇਗਾ। ਉਸ ਦੇ ਪਿਤਾ ਨੇ ਬੜੀ ਮੁਸ਼ਕਿਲ ਨਾਲ ਆਪਣੇ ਹੰਝੂ ਰੋਕੇ ਅਤੇ ਕਿਹਾ, "ਪੁੱਤਰ, ਘਬਰਾ ਨਾ, ਰੱਬ ਤੇ ਭਰੋਸਾ ਰੱਖ। ਜੇ ਕੈਨੇਡਾ ਦੇ ਦਰਵਾਜ਼ੇ ਬੰਦ ਹੋ ਗਏ ਨੇ, ਤਾਂ ਹੋਰ ਕਈ ਦਰਵਾਜ਼ੇ ਖੁੱਲਣਗੇ। ਤੂੰ ਮਿਹਨਤੀ ਹੈ, ਤੂੰ ਜਿੱਥੇ ਵੀ ਜਾਏਂਗੀ, ਆਪਣੀ ਥਾਂ ਬਣਾ ਲਵੇਂਗੀ।" ਪਰ ਪ੍ਰਭਜੋਤ ਜਾਣਦੀ ਸੀ ਕਿ ਇਹ ਸਿਰਫ ਦਿਲਾਸਾ ਸੀ, ਕਿਉਂਕਿ ਪੰਜਾਬ ਵਿੱਚ ਅੱਜ ਵੀ ਮੌਕੇ ਬਹੁਤ ਘੱਟ ਹਨ। ਉਸ ਨੂੰ ਡਰ ਸੀ ਕਿ ਵਾਪਸ ਜਾ ਕੇ ਉਹ ਆਪਣੇ ਪਰਿਵਾਰ ਲਈ ਕੀ ਕਰੇਗੀ, ਜਿਨ੍ਹਾਂ ਨੇ ਉਸ ਦੀ ਪੜ੍ਹਾਈ ਤੇ ਇੰਨਾ ਪੈਸਾ ਖਰਚ ਕੀਤਾ ਸੀ। ਅਗਲੀ ਸਵੇਰ, ਡਿਪੋਰਟੇਸ਼ਨ ਤੋਂ ਸਿਰਫ ਤਿੰਨ ਘੰਟੇ ਪਹਿਲਾਂ, ਪ੍ਰਭਜੋਤ ਹਵਾਈ ਅੱਡੇ ਲਈ ਨਿਕਲ ਚੁੱਕੀ ਸੀ। ਉਸ ਦੇ ਕੁਝ ਦੋਸਤ ਵੀ ਉਸ ਨੂੰ ਛੱਡਣ ਲਈ ਆਏ ਸਨ। ਇਸ ਸਮੇਂ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੁਖਦਾਈ ਘਟਨਾ ਵਾਪਰਨ ਵਾਲੀ ਸੀ। ਉਹ ਹਵਾਈ ਅੱਡੇ ਦੇ ਅੰਦਰ ਇਮੀਗ੍ਰੇਸ਼ਨ ਕਾਊਂਟਰ ਵੱਲ ਵਧ ਰਹੀ ਸੀ, ਜਦੋਂ ਅਚਾਨਕ ਉਸ ਦੇ ਫੋਨ ਤੇ ਇੱਕ ਅਣਜਾਣ ਨੰਬਰ ਤੋਂ ਕਾਲ ਆਈ। ਕਾਲ ਚੁੱਕਦੇ ਹੀ ਦੂਜੇ ਪਾਸੇ ਤੋਂ ਇੱਕ ਕੈਨੇਡੀਅਨ ਵਕੀਲ ਦੀ ਆਵਾਜ਼ ਆਈ, ਜਿਸਨੇ ਕਿਹਾ, "ਪ੍ਰਭਜੋਤ ਕੌਰ ਜੀ, ਤੁਸੀਂ ਤੁਰੰਤ ਇਮੀਗ੍ਰੇਸ਼ਨ ਅਫਸਰ ਨੂੰ ਮਿਲੋ, ਤੁਹਾਡੇ ਕੇਸ ਵਿੱਚ ਇੱਕ ਅਚਾਨਕ ਬਦਲਾਅ ਆਇਆ ਹੈ।" ਇਹ ਸੁਣ ਕੇ ਪ੍ਰਭਜੋਤ ਦੇ ਸਰੀਰ ਵਿੱਚੋਂ ਇੱਕ ਲਹਿਰ ਲੰਘ ਗਈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਕੀ ਸੁਣ ਰਹੀ ਹੈ। ਡਿਪੋਰਟੇਸ਼ਨ ਤੋਂ ਸਿਰਫ ਤਿੰਨ ਘੰਟੇ ਪਹਿਲਾਂ ਪ੍ਰਭਜੋਤ ਇਮੀਗ੍ਰੇਸ਼ਨ ਕਾਊਂਟਰ ਤੇ ਖੜ੍ਹੀ ਸੀ। ਉਸ ਦੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਚੁੱਕੀ ਸੀ। ਵਕੀਲ ਦੀ ਗੱਲ ਸੁਣ ਕੇ ਉਸ ਦੇ ਮਨ ਵਿੱਚ ਇੱਕ ਛੋਟੀ ਜਿਹੀ ਆਸ ਦੀ ਕਿਰਨ ਜਾਗੀ ਸੀ। ਉਸਨੇ ਕਾਊਂਟਰ ਤੇ ਖੜ੍ਹੇ ਅਫਸਰ ਨੂੰ ਦੱਸਿਆ ਕਿ ਉਸ ਦੇ ਵਕੀਲ ਨੇ ਉਸ ਨੂੰ ਉਹਨਾਂ ਨਾਲ ਗੱਲ ਕਰਨ ਲਈ ਕਿਹਾ ਹੈ। ਅਫਸਰ ਨੇ ਉਸ ਦਾ ਨਾਮ ਕੰਪਿਊਟਰ ਵਿੱਚ ਦੇਖਿਆ ਅਤੇ ਫਿਰ ਉਸ ਦੀਆਂ ਅੱਖਾਂ ਵਿੱਚ ਇੱਕ ਹੈਰਾਨੀ ਦਾ ਭਾਵ ਆਇਆ। ਉਸਨੇ ਪ੍ਰਭਜੋਤ ਨੂੰ ਇੱਕ ਪਾਸੇ ਬੈਠਣ ਲਈ ਕਿਹਾ ਅਤੇ ਫਿਰ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਨ ਲਈ ਅੰਦਰ ਚਲਾ ਗਿਆ। ਪ੍ਰਭਜੋਤ ਲਈ ਇਹ ਸਮਾਂ ਬਹੁਤ ਹੀ ਮੁਸ਼ਕਲ ਸੀ। ਹਰ ਇੱਕ ਮਿੰਟ ਇੱਕ ਘੰਟੇ ਵਾਂਗ ਲੱਗ ਰਿਹਾ ਸੀ। ਉਹ ਲਗਾਤਾਰ ਪ੍ਰਮਾਤਮਾ ਦਾ ਨਾਮ ਲੈ ਰਹੀ ਸੀ ਅਤੇ ਮਨ ਹੀ ਮਨ ਪ੍ਰਾਰਥਨਾ ਕਰ ਰਹੀ ਸੀ ਕਿ ਉਸ ਦੇ ਨਾਲ ਕੋਈ ਚੰਗਾ ਹੋ ਜਾਵੇ। ਦਸ ਮਿੰਟ ਬਾਅਦ ਅਫਸਰ ਵਾਪਸ ਆਇਆ। ਉਸ ਦੇ ਨਾਲ ਇੱਕ ਸੀਨੀਅਰ ਅਧਿਕਾਰੀ ਵੀ ਸੀ। ਸੀਨੀਅਰ ਅਧਿਕਾਰੀ ਨੇ ਮੁਸਕਰਾ ਕੇ ਪ੍ਰਭਜੋਤ ਵੱਲ ਦੇਖਿਆ ਅਤੇ ਕਿਹਾ, "ਪ੍ਰਭਜੋਤ ਕੌਰ, ਸਾਨੂੰ ਤੁਹਾਡੇ ਕੇਸ ਵਿੱਚ ਇੱਕ ਤਕਨੀਕੀ ਗਲਤੀ ਮਿਲੀ ਹੈ। ਤੁਹਾਡੇ ਵੀਜ਼ਾ ਐਕਸਟੈਂਸ਼ਨ ਦੀ ਅਰਜ਼ੀ ਨੂੰ ਰੱਦ ਕਰਨ ਦਾ ਫੈਸਲਾ ਇੱਕ ਪ੍ਰਸ਼ਾਸਕੀ ਗਲਤੀ ਕਾਰਨ ਲਿਆ ਗਿਆ ਸੀ।
ਅਸੀਂ ਹੁਣੇ-ਹੁਣੇ ਇਸ ਗਲਤੀ ਨੂੰ ਠੀਕ ਕੀਤਾ ਹੈ। ਤੁਹਾਡੀ ਡਿਪੋਰਟੇਸ਼ਨ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਂਦਾ ਹੈ ਅਤੇ ਤੁਹਾਡੇ ਸਟੱਡੀ ਪਰਮਿਟ ਨੂੰ ਅਗਲੇ ਛੇ ਮਹੀਨਿਆਂ ਲਈ ਅੰਤਰਿਮ ਤੌਰ ਤੇ ਵਧਾ ਦਿੱਤਾ ਗਿਆ ਹੈ, ਜਦੋਂ ਤੱਕ ਅਸੀਂ ਤੁਹਾਡੇ ਕੇਸ ਦੀ ਪੂਰੀ ਸਮੀਖਿਆ ਨਹੀਂ ਕਰ ਲੈਂਦੇ। ਇਹ ਸੁਣ ਕੇ ਪ੍ਰਭਜੋਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਖੁਸ਼ੀ ਦੀ ਖਬਰ ਇੰਨੀ ਅਚਾਨਕ ਸੀ ਕਿ ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਪਰ ਇਸ ਵਾਰ ਇਹ ਦੁੱਖ ਦੇ ਨਹੀਂ, ਸਗੋਂ ਅਥਾਹ ਖੁਸ਼ੀ ਦੇ ਸਨ। ਉਸ ਨੇ ਤੁਰੰਤ ਆਪਣੇ ਮਾਤਾ-ਪਿਤਾ ਨੂੰ ਫੋਨ ਕੀਤਾ ਅਤੇ ਜਦੋਂ ਉਹਨਾਂ ਨੇ ਇਹ ਖਬਰ ਸੁਣੀ ਤਾਂ ਉਹਨਾਂ ਨੇ ਉੱਚੀ-ਉੱਚੀ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਬਾਅਦ ਵਿੱਚ ਪਤਾ ਲੱਗਾ ਕਿ ਉਸ ਦੇ ਵਕੀਲ ਅਤੇ ਪੰਜਾਬੀ ਭਾਈਚਾਰੇ ਦੇ ਕੁਝ ਲੋਕਾਂ ਨੇ ਆਖਰੀ ਪਲਾਂ ਵਿੱਚ ਮਿਨਿਸਟਰ ਨੂੰ ਇੱਕ ਐਮਰਜੈਂਸੀ ਅਪੀਲ ਭੇਜੀ ਸੀ, ਜਿਸ ਵਿੱਚ ਉਹਨਾਂ ਨੇ ਸਾਰੀ ਸਥਿਤੀ ਅਤੇ ਤਕਨੀਕੀ ਗਲਤੀ ਨੂੰ ਉਜਾਗਰ ਕੀਤਾ ਸੀ। ਮਿਨਿਸਟਰ ਦੇ ਦਫ਼ਤਰ ਨੇ ਤੁਰੰਤ ਐਕਸ਼ਨ ਲਿਆ, ਜਿਸ ਕਾਰਨ ਪ੍ਰਭਜੋਤ ਦੀ ਜ਼ਿੰਦਗੀ ਸਿਰਫ ਤਿੰਨ ਘੰਟਿਆਂ ਦੇ ਅੰਦਰ ਹੀ ਬਦਲ ਗਈ। ਪ੍ਰਭਜੋਤ ਲਈ ਇਹ ਘਟਨਾ ਸਿਰਫ ਇੱਕ ਕਾਨੂੰਨੀ ਜਿੱਤ ਨਹੀਂ ਸੀ, ਬਲਕਿ ਇਹ ਉਸ ਦੇ ਵਿਸ਼ਵਾਸ ਦੀ ਜਿੱਤ ਸੀ ਅਤੇ ਨਾਲ ਹੀ ਉਸ ਪੰਜਾਬੀ ਭਾਈਚਾਰੇ ਦੀ ਜਿੱਤ ਸੀ ਜਿਸ ਨੇ ਮੁਸੀਬਤ ਦੇ ਸਮੇਂ ਉਸ ਦਾ ਸਾਥ ਦਿੱਤਾ। ਕੈਨੇਡਾ ਵਿੱਚ ਪ੍ਰਭਜੋਤ ਦੇ ਰੁਕਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਅਤੇ ਹਰ ਕਿਸੇ ਨੇ ਉਸ ਦੀ ਇਸ ਜਿੱਤ ਤੇ ਖੁਸ਼ੀ ਜ਼ਾਹਰ ਕੀਤੀ। ਪ੍ਰਭਜੋਤ ਨੇ ਹਵਾਈ ਅੱਡੇ ਤੋਂ ਵਾਪਸ ਆ ਕੇ ਸਭ ਤੋਂ ਪਹਿਲਾਂ ਆਪਣੇ ਵਕੀਲ ਅਤੇ ਉਹਨਾਂ ਦੋਸਤਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਆਖਰੀ ਪਲਾਂ ਤੱਕ ਉਸ ਦੀ ਮਦਦ ਕੀਤੀ। ਉਸ ਨੇ ਮਹਿਸੂਸ ਕੀਤਾ ਕਿ ਕੈਨੇਡਾ ਦੀ ਧਰਤੀ ਤੇ ਸਿਰਫ ਮਿਹਨਤ ਹੀ ਕੰਮ ਨਹੀਂ ਆਉਂਦੀ, ਬਲਕਿ ਇੱਕ ਦੂਜੇ ਨਾਲ ਜੁੜੇ ਰਹਿਣਾ ਅਤੇ ਮੁਸੀਬਤ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਵੀ ਬਹੁਤ ਜ਼ਰੂਰੀ ਹੈ। ਇਸ ਘਟਨਾ ਨੇ ਪ੍ਰਭਜੋਤ ਦੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੱਤਾ। ਉਸ ਦੇ ਅੰਦਰ ਇੱਕ ਨਵੀਂ ਊਰਜਾ ਅਤੇ ਦ੍ਰਿੜਤਾ ਪੈਦਾ ਹੋਈ ਕਿ ਉਸਨੇ ਹੁਣ ਹਰ ਹਾਲ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਹੈ। ਛੇ ਮਹੀਨਿਆਂ ਬਾਅਦ ਉਸ ਦੇ ਕੇਸ ਦੀ ਪੂਰੀ ਸਮੀਖਿਆ ਕੀਤੀ ਗਈ ਅਤੇ ਪ੍ਰਸ਼ਾਸਕੀ ਗਲਤੀ ਦੀ ਪੁਸ਼ਟੀ ਹੋਣ ਤੋਂ ਬਾਅਦ ਉਸ ਨੂੰ ਇੱਕ ਸਾਲ ਦਾ ਹੋਰ ਵਰਕ ਪਰਮਿਟ ਦਿੱਤਾ ਗਿਆ। ਪ੍ਰਭਜੋਤ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਫਿਰ ਇੱਕ ਚੰਗੀ ਕੰਪਨੀ ਵਿੱਚ ਨੌਕਰੀ ਪ੍ਰਾਪਤ ਕੀਤੀ। ਉਸਨੇ ਸਖਤ ਮਿਹਨਤ ਕਰਨਾ ਜਾਰੀ ਰੱਖਿਆ ਅਤੇ ਆਖਰਕਾਰ ਸਹੀ ਕਾਨੂੰਨੀ ਪ੍ਰਕਿਰਿਆਵਾਂ ਦੀ ਪਾਲਣਾ ਕਰਦੇ ਹੋਏ ਉਸ ਨੂੰ ਕੈਨੇਡਾ ਦੀ ਸਥਾਈ ਨਿਵਾਸ ਪੀ ਆਰ ਦਾ ਦਰਜਾ ਮਿਲ ਗਿਆ। ਜਿਸ ਦਿਨ ਉਸਨੇ ਆਪਣੀ ਪੀ ਆਰ ਦੀ ਖਬਰ ਆਪਣੇ ਮਾਤਾ-ਪਿਤਾ ਨੂੰ ਸੁਣਾਈ, ਉਸ ਦਿਨ ਉਹ ਦੋਵੇਂ ਇੰਨੇ ਖੁਸ਼ ਸਨ ਕਿ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦੀਆਂ ਸਾਰੀਆਂ ਕੁਰਬਾਨੀਆਂ ਸਫਲ ਹੋ ਗਈਆਂ ਹਨ। ਪ੍ਰਭਜੋਤ ਹੁਣ ਕੈਨੇਡਾ ਵਿੱਚ ਇੱਕ ਸਫਲ ਜ਼ਿੰਦਗੀ ਜੀ ਰਹੀ ਹੈ, ਪਰ ਉਹ ਉਸ ਦਰਦਨਾਕ ਸਮੇਂ ਨੂੰ ਕਦੇ ਨਹੀਂ ਭੁੱਲ ਸਕਦੀ ਜਦੋਂ ਡਿਪੋਰਟੇਸ਼ਨ ਤੋਂ ਸਿਰਫ ਤਿੰਨ ਘੰਟੇ ਪਹਿਲਾਂ ਉਸ ਦੀ ਜ਼ਿੰਦਗੀ ਬਦਲ ਗਈ ਸੀ।
ਉਹ ਹੁਣ ਨਵੇਂ ਆਉਣ ਵਾਲੇ ਵਿਦਿਆਰਥੀਆਂ ਦੀ ਮਦਦ ਕਰਦੀ ਹੈ, ਖਾਸ ਕਰਕੇ ਉਹਨਾਂ ਦੀ ਜਿਨ੍ਹਾਂ ਨੂੰ ਕਾਨੂੰਨੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਦੀ ਕਹਾਣੀ ਅੱਜ ਹਜ਼ਾਰਾਂ ਪ੍ਰਵਾਸੀਆਂ ਲਈ ਇੱਕ ਪ੍ਰੇਰਨਾ ਸਰੋਤ ਹੈ, ਜੋ ਦਰਸਾਉਂਦੀ ਹੈ ਕਿ ਭਾਵੇਂ ਮੁਸੀਬਤ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਵਿਸ਼ਵਾਸ, ਮਿਹਨਤ ਅਤੇ ਭਾਈਚਾਰਕ ਸਹਿਯੋਗ ਨਾਲ ਹਰ ਚੀਜ਼ ਸੰਭਵ ਹੈ। ਪ੍ਰਭਜੋਤ ਕੌਰ ਦੀ ਕਹਾਣੀ ਸਾਨੂੰ ਕਈ ਮਹੱਤਵਪੂਰਨ ਸਬਕ ਦਿੰਦੀ ਹੈ, ਜਿਨ੍ਹਾਂ ਨੂੰ ਹਰ ਪ੍ਰਵਾਸੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਇਸ ਕਹਾਣੀ ਦਾ ਸਭ ਤੋਂ ਵੱਡਾ ਨੈਤਿਕ ਸਬਕ ਇਹ ਹੈ ਕਿ ਕਾਨੂੰਨੀ ਪ੍ਰਕਿਰਿਆਵਾਂ ਪ੍ਰਤੀ ਕਦੇ ਵੀ ਲਾਪਰਵਾਹ ਨਹੀਂ ਹੋਣਾ ਚਾਹੀਦਾ। ਪ੍ਰਭਜੋਤ ਦੇ ਕੇਸ ਵਿੱਚ ਭਾਵੇਂ ਪ੍ਰਸ਼ਾਸਨਿਕ ਗਲਤੀ ਸੀ, ਪਰ ਬਹੁਤ ਸਾਰੇ ਵਿਦਿਆਰਥੀ ਆਪਣੀ ਛੋਟੀ ਜਿਹੀ ਅਣਗਹਿਲੀ ਕਾਰਨ ਵੱਡੀਆਂ ਮੁਸੀਬਤਾਂ ਵਿੱਚ ਫਸ ਜਾਂਦੇ ਹਨ। ਆਪਣੇ ਵੀਜ਼ਾ, ਸਟੱਡੀ ਪਰਮਿਟ ਅਤੇ ਵਰਕ ਪਰਮਿਟ ਦੀਆਂ ਤਾਰੀਖਾਂ ਨੂੰ ਹਮੇਸ਼ਾ ਯਾਦ ਰੱਖੋ ਅਤੇ ਸਮੇਂ ਸਿਰ ਅਰਜ਼ੀਆਂ ਦਿਓ। ਇਸ ਤੋਂ ਇਲਾਵਾ ਸਹੀ ਅਤੇ ਭਰੋਸੇਮੰਦ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਜੇਕਰ ਪ੍ਰਭਜੋਤ ਦੇ ਵਕੀਲ ਅਤੇ ਦੋਸਤਾਂ ਨੇ ਆਖਰੀ ਪਲਾਂ ਵਿੱਚ ਦਖਲ ਨਾ ਦਿੱਤਾ ਹੁੰਦਾ, ਤਾਂ ਸ਼ਾਇਦ ਉਸ ਨੂੰ ਵਾਪਸ ਜਾਣਾ ਪੈਣਾ ਸੀ। ਇਸ ਲਈ ਕੈਨੇਡਾ ਵਿੱਚ ਰਹਿੰਦੇ ਸਮੇਂ ਹਮੇਸ਼ਾ ਚੰਗੇ ਅਤੇ ਕਾਬਲ ਵਕੀਲ ਨਾਲ ਸੰਪਰਕ ਬਣਾ ਕੇ ਰੱਖੋ। ਇੱਕ ਹੋਰ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਮੁਸੀਬਤ ਦੇ ਸਮੇਂ ਆਪਣਾ ਹੌਸਲਾ ਕਦੇ ਨਾ ਛੱਡੋ। ਜਦੋਂ ਪ੍ਰਭਜੋਤ ਨੂੰ ਡਿਪੋਰਟੇਸ਼ਨ ਦੀ ਖਬਰ ਮਿਲੀ, ਤਾਂ ਉਹ ਪੂਰੀ ਤਰ੍ਹਾਂ ਟੁੱਟ ਗਈ ਸੀ, ਪਰ ਉਸਨੇ ਫਿਰ ਵੀ ਆਖਰੀ ਪਲਾਂ ਤੱਕ ਲੜਨ ਦੀ ਹਿੰਮਤ ਨਹੀਂ ਛੱਡੀ। ਉਸ ਦੀ ਇਹ ਲੜਾਕੂ ਭਾਵਨਾ ਹੀ ਉਸ ਦੀ ਸਫਲਤਾ ਦਾ ਕਾਰਨ ਬਣੀ। ਸਭ ਤੋਂ ਜ਼ਰੂਰੀ ਗੱਲ, ਇਹ ਕਹਾਣੀ ਭਾਈਚਾਰਕ ਸਹਿਯੋਗ ਦੀ ਸ਼ਕਤੀ ਨੂੰ ਦਰਸਾਉਂਦੀ ਹੈ। ਜਦੋਂ ਇੱਕ ਦੂਜੇ ਦਾ ਸਾਥ ਦਿੱਤਾ ਜਾਂਦਾ ਹੈ, ਤਾਂ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਵੀ ਛੋਟੀਆਂ ਹੋ ਜਾਂਦੀਆਂ ਹਨ। ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਖਾਸ ਕਰਕੇ ਜਦੋਂ ਕੋਈ ਪ੍ਰਵਾਸੀ ਮੁਸ਼ਕਲ ਵਿੱਚ ਹੋਵੇ। ਪ੍ਰਭਜੋਤ ਦੀ ਕਹਾਣੀ ਸਾਬਤ ਕਰਦੀ ਹੈ ਕਿ ਕੈਨੇਡਾ ਵਿੱਚ ਸਿਰਫ ਵਿਅਕਤੀਗਤ ਮਿਹਨਤ ਹੀ ਨਹੀਂ, ਬਲਕਿ ਸਾਡੇ ਸਮਾਜਿਕ ਅਤੇ ਭਾਈਚਾਰਕ ਰਿਸ਼ਤੇ ਵੀ ਸਾਡੇ ਭਵਿੱਖ ਨੂੰ ਆਕਾਰ ਦਿੰਦੇ ਹਨ। ਇਸ ਲਈ ਸਾਰੇ ਪ੍ਰਵਾਸੀਆਂ ਲਈ ਸੰਦੇਸ਼ ਇਹ ਹੈ ਕਿ ਉਹ ਮਿਹਨਤ ਕਰਦੇ ਰਹਿਣ, ਕਾਨੂੰਨੀ ਤੌਰ ਤੇ ਸਹੀ ਰਹਿਣ ਅਤੇ ਆਪਣੇ ਭਾਈਚਾਰੇ ਨਾਲ ਜੁੜੇ ਰਹਿਣ, ਕਿਉਂਕਿ ਕਈ ਵਾਰ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਆਖਰੀ ਤਿੰਨ ਘੰਟਿਆਂ ਵਿੱਚ ਲੁਕੀ ਹੁੰਦੀ ਹੈ। ਪ੍ਰਭਜੋਤ ਦੀ ਜ਼ਿੰਦਗੀ ਵਿੱਚ ਆਇਆ ਇਹ ਮੋੜ ਸਿਰਫ ਉਸ ਦੀ ਨਿੱਜੀ ਕਹਾਣੀ ਨਹੀਂ, ਬਲਕਿ ਇਹ ਉਹਨਾਂ ਹਜ਼ਾਰਾਂ ਪੰਜਾਬੀ ਵਿਦਿਆਰਥੀਆਂ ਦੇ ਸੰਘਰਸ਼ ਨੂੰ ਵੀ ਦਰਸਾਉਂਦਾ ਹੈ, ਜਿਹੜੇ ਕੈਨੇਡਾ ਵਿੱਚ ਇੱਕ ਬਿਹਤਰ ਭਵਿੱਖ ਦੀ ਤਲਾਸ਼ ਵਿੱਚ ਆਉਂਦੇ ਹਨ। ਉਹਨਾਂ ਦੇ ਮਨ ਵਿੱਚ ਸੁਪਨੇ ਹੁੰਦੇ ਹਨ, ਪਰ ਉਸੇ ਸਮੇਂ ਕਾਨੂੰਨੀ ਉਲਝਣਾਂ, ਆਰਥਿਕ ਤੰਗੀਆਂ ਅਤੇ ਇਕੱਲੇਪਣ ਦਾ ਡਰ ਵੀ ਹੁੰਦਾ ਹੈ। ਪ੍ਰਭਜੋਤ ਦੀ ਕਹਾਣੀ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਪ੍ਰਵਾਸ ਸਿਰਫ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣ ਦਾ ਸਫ਼ਰ ਨਹੀਂ ਹੈ, ਬਲਕਿ ਇਹ ਮਾਨਸਿਕ ਤਾਕਤ, ਲਚਕੀਲੇਪਣ ਅਤੇ ਸਹੀ ਜਾਣਕਾਰੀ ਨਾਲ ਲੈਸ ਹੋਣ ਦਾ ਸਫ਼ਰ ਹੈ।
ਬਹੁਤ ਸਾਰੇ ਵਿਦਿਆਰਥੀ ਗਲਤ ਸਲਾਹਕਾਰਾਂ ਦੇ ਚੱਕਰ ਵਿੱਚ ਫਸ ਜਾਂਦੇ ਹਨ ਜਾਂ ਫਿਰ ਅਧੂਰੀ ਜਾਣਕਾਰੀ ਕਾਰਨ ਆਪਣੇ ਕੇਸ ਨੂੰ ਖਰਾਬ ਕਰ ਲੈਂਦੇ ਹਨ। ਪ੍ਰਭਜੋਤ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਹਮੇਸ਼ਾ ਆਪਣੀ ਕਿਸਮਤ ਦੇ ਪਿੱਛੇ ਭੱਜਣ ਦੀ ਬਜਾਏ ਆਪਣੇ ਅਧਿਕਾਰਾਂ ਅਤੇ ਜ਼ਿੰਮੇਵਾਰੀਆਂ ਨੂੰ ਸਮਝਣਾ ਚਾਹੀਦਾ ਹੈ। ਅੱਜ ਕੈਨੇਡਾ ਵਿੱਚ ਪੰਜਾਬੀ ਭਾਈਚਾਰਾ ਬਹੁਤ ਵੱਡਾ ਹੈ, ਪਰ ਕਈ ਵਾਰ ਛੋਟੀਆਂ-ਮੋਟੀਆਂ ਗਲਤੀਆਂ ਕਾਰਨ ਕਿਸੇ ਵੀ ਵਿਦਿਆਰਥੀ ਦਾ ਭਵਿੱਖ ਦਾਅ ਤੇ ਲੱਗ ਸਕਦਾ ਹੈ। ਇਸ ਲਈ ਸਾਡਾ ਇੱਕ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਸਾਨੂੰ ਸਾਰਿਆਂ ਨੂੰ ਇਮੀਗ੍ਰੇਸ਼ਨ ਨਿਯਮਾਂ ਵਿੱਚ ਹੋਣ ਵਾਲੇ ਬਦਲਾਵਾਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਅਤੇ ਕਦੇ ਵੀ ਲੋਕਾਂ ਦੀਆਂ ਗੱਲਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਸਗੋਂ ਸਰਕਾਰੀ ਵੈਬਸਾਈਟਾਂ ਅਤੇ ਕਾਨੂੰਨੀ ਮਾਹਰਾਂ ਦੀ ਸਲਾਹ ਲੈਣੀ ਚਾਹੀਦੀ ਹੈ। ਜਦੋਂ ਪ੍ਰਭਜੋਤ ਨੇ ਆਪਣੀ ਸਥਾਈ ਨਿਵਾਸ ਪ੍ਰਾਪਤ ਕੀਤੀ, ਤਾਂ ਉਸਨੇ ਇੱਕ ਸਵੈਸੇਵੀ ਸੰਸਥਾ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਜਿਸ ਦਾ ਉਦੇਸ਼ ਨਵੇਂ ਆਏ ਵਿਦਿਆਰਥੀਆਂ ਨੂੰ ਮੁਫਤ ਕਾਨੂੰਨੀ ਜਾਣਕਾਰੀ ਅਤੇ ਸਲਾਹ ਪ੍ਰਦਾਨ ਕਰਨਾ ਸੀ। ਉਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਸੀ ਕਿ ਕਿਸੇ ਹੋਰ ਵਿਦਿਆਰਥੀ ਨੂੰ ਉਸ ਦਰਦਨਾਕ ਸਥਿਤੀ ਵਿੱਚੋਂ ਨਾ ਲੰਘਣਾ ਪਵੇ ਜਿਸ ਦਾ ਸਾਹਮਣਾ ਉਸ ਨੂੰ ਡਿਪੋਰਟੇਸ਼ਨ ਤੋਂ ਸਿਰਫ ਤਿੰਨ ਘੰਟੇ ਪਹਿਲਾਂ ਕਰਨਾ ਪਿਆ ਸੀ। ਉਸ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਆਪਣੇ ਸੰਘਰਸ਼ਾਂ ਨੂੰ ਦੂਜਿਆਂ ਦੀ ਮਦਦ ਕਰਨ ਦਾ ਇੱਕ ਸਾਧਨ ਬਣਾਉਣਾ ਚਾਹੀਦਾ ਹੈ। ਪ੍ਰਭਜੋਤ ਦੀ ਕਹਾਣੀ ਦਾ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਿੱਸਾ ਇਹ ਹੈ ਕਿ ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਮਨੁੱਖੀ ਗਲਤੀਆਂ ਦਾ ਅਸਰ ਕਿੰਨਾ ਵੱਡਾ ਹੋ ਸਕਦਾ ਹੈ, ਭਾਵੇਂ ਉਹ ਗਲਤੀ ਪ੍ਰਸ਼ਾਸਨਿਕ ਹੋਵੇ ਜਾਂ ਨਿੱਜੀ। ਜੇਕਰ ਉਸ ਸਮੇਂ ਉਹ ਤਕਨੀਕੀ ਗਲਤੀ ਠੀਕ ਨਾ ਹੁੰਦੀ, ਤਾਂ ਪ੍ਰਭਜੋਤ ਦੀ ਜ਼ਿੰਦਗੀ ਦੀ ਪੂਰੀ ਦਿਸ਼ਾ ਬਦਲ ਜਾਣੀ ਸੀ। ਉਹ ਹੁਣ ਇੱਕ ਸਫਲ ਕੈਨੇਡੀਅਨ ਨਾਗਰਿਕ ਬਣਨ ਦੀ ਬਜਾਏ ਪੰਜਾਬ ਵਿੱਚ ਬੇਰੁਜ਼ਗਾਰੀ ਅਤੇ ਨਿਰਾਸ਼ਾ ਨਾਲ ਲੜ ਰਹੀ ਹੁੰਦੀ। ਇਸ ਲਈ ਇਹ ਇੱਕ ਮਹੱਤਵਪੂਰਨ ਸੰਦੇਸ਼ ਹੈ ਕਿ ਕੈਨੇਡਾ ਵਿੱਚ ਰਹਿੰਦੇ ਹਰ ਇੱਕ ਪੰਜਾਬੀ ਨੂੰ ਆਪਣੇ ਦਸਤਾਵੇਜ਼ਾਂ ਅਤੇ ਕਾਨੂੰਨੀ ਕਾਗਜ਼ਾਤ ਪ੍ਰਤੀ ਦੁੱਗਣੀ ਸਾਵਧਾਨੀ ਵਰਤਣੀ ਚਾਹੀਦੀ ਹੈ। ਕਿਸੇ ਵੀ ਕਾਗਜ਼ ਤੇ ਦਸਤਖਤ ਕਰਨ ਤੋਂ ਪਹਿਲਾਂ ਜਾਂ ਕੋਈ ਵੀ ਅਰਜ਼ੀ ਜਮ੍ਹਾਂ ਕਰਾਉਣ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਪੜ੍ਹੋ ਅਤੇ ਸਮਝੋ। ਕਈ ਵਾਰ ਵਿਦਿਆਰਥੀ ਕਾਹਲੀ ਵਿੱਚ ਗਲਤ ਜਾਣਕਾਰੀ ਭਰ ਦਿੰਦੇ ਹਨ ਜਾਂ ਜ਼ਰੂਰੀ ਦਸਤਾਵੇਜ਼ ਲਗਾਉਣਾ ਭੁੱਲ ਜਾਂਦੇ ਹਨ, ਜਿਸ ਕਾਰਨ ਉਹਨਾਂ ਦੇ ਵੀਜ਼ਾ ਜਾਂ ਪਰਮਿਟ ਰੱਦ ਹੋ ਜਾਂਦੇ ਹਨ। ਪ੍ਰਭਜੋਤ ਦੀ ਕਹਾਣੀ ਵਿੱਚ ਦਰਸਾਇਆ ਗਿਆ ਹੈ ਕਿ ਉਸ ਦੇ ਵਕੀਲ ਨੇ ਆਖਰੀ ਪਲਾਂ ਵਿੱਚ ਗਲਤੀ ਨੂੰ ਲੱਭਣ ਅਤੇ ਉਸ ਨੂੰ ਸਹੀ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਮਿਹਨਤ ਕੀਤੀ। ਇਹ ਦਰਸਾਉਂਦਾ ਹੈ ਕਿ ਸਹੀ ਕਾਨੂੰਨੀ ਪ੍ਰਤੀਨਿਧਤਾ ਕਿੰਨੀ ਅਨਮੋਲ ਹੈ। ਬਹੁਤ ਸਾਰੇ ਵਿਦਿਆਰਥੀ ਪੈਸੇ ਬਚਾਉਣ ਲਈ ਸਸਤੇ ਅਤੇ ਅਯੋਗ ਸਲਾਹਕਾਰਾਂ ਤੇ ਭਰੋਸਾ ਕਰਦੇ ਹਨ, ਜਿਸ ਦਾ ਨਤੀਜਾ ਅਕਸਰ ਡਿਪੋਰਟੇਸ਼ਨ ਦੇ ਰੂਪ ਵਿੱਚ ਨਿਕਲਦਾ ਹੈ। ਪ੍ਰਭਜੋਤ ਦੀ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਆਖਰੀ ਪਲ ਤੱਕ ਆਸ ਨਹੀਂ ਛੱਡਣੀ ਚਾਹੀਦੀ। ਜਦੋਂ ਸਭ ਕੁਝ ਖਤਮ ਹੋ ਗਿਆ ਲੱਗਦਾ ਸੀ, ਤਾਂ ਉੱਥੇ ਇੱਕ ਛੋਟੀ ਜਿਹੀ ਆਸ ਦੀ ਕਿਰਨ ਬਾਕੀ ਸੀ।
ਇਸ ਲਈ ਜੇ ਤੁਸੀਂ ਵੀ ਅੱਜ ਕਿਸੇ ਮੁਸ਼ਕਲ ਵਿੱਚ ਹੋ, ਤਾਂ ਯਾਦ ਰੱਖੋ ਕਿ ਜ਼ਿੰਦਗੀ ਵਿੱਚ ਚਮਤਕਾਰ ਹੋ ਸਕਦੇ ਹਨ, ਪਰ ਉਹਨਾਂ ਚਮਤਕਾਰਾਂ ਲਈ ਤੁਹਾਨੂੰ ਆਪ ਵੀ ਮਿਹਨਤ ਕਰਨੀ ਪੈਂਦੀ ਹੈ ਅਤੇ ਸਹੀ ਲੋਕਾਂ ਦਾ ਸਾਥ ਲੈਣਾ ਪੈਂਦਾ ਹੈ। ਇਹ ਕਹਾਣੀ ਹਰ ਉਸ ਪੰਜਾਬੀ ਨੂੰ ਸਮਰਪਿਤ ਹੈ ਜਿਹੜਾ ਵਿਦੇਸ਼ ਵਿੱਚ ਆਪਣੇ ਸੁਪਨਿਆਂ ਲਈ ਲੜ ਰਿਹਾ ਹੈ। ਇਸ ਕਹਾਣੀ ਦਾ ਅੰਤਿਮ ਭਾਗ ਪ੍ਰਭਜੋਤ ਦੀ ਭਾਵਨਾਤਮਕ ਯਾਤਰਾ ਤੇ ਕੇਂਦਰਿਤ ਹੈ, ਜੋ ਸਾਨੂੰ ਇਹ ਦੱਸਦਾ ਹੈ ਕਿ ਉਸ ਮੁਸ਼ਕਲ ਸਮੇਂ ਨੇ ਉਸ ਨੂੰ ਅੰਦਰੋਂ ਕਿੰਨਾ ਮਜ਼ਬੂਤ ਬਣਾਇਆ। ਡਿਪੋਰਟੇਸ਼ਨ ਦੀ ਤਲਵਾਰ ਉਸ ਦੇ ਸਿਰ ਤੇ ਲਟਕ ਰਹੀ ਸੀ। ਉਸਨੇ ਆਪਣੇ ਸਾਰੇ ਸੁਪਨੇ ਟੁੱਟਦੇ ਹੋਏ ਦੇਖੇ ਸਨ ਅਤੇ ਉਹ ਆਪਣੇ ਪਰਿਵਾਰ ਦੇ ਸਾਹਮਣੇ ਨਿਰਾਸ਼ ਮਹਿਸੂਸ ਕਰ ਰਹੀ ਸੀ। ਪਰ ਜਦੋਂ ਉਸ ਨੂੰ ਰਾਹਤ ਮਿਲੀ, ਤਾਂ ਉਸ ਦੀ ਖੁਸ਼ੀ ਸਿਰਫ ਇੱਕ ਕਾਗਜ਼ੀ ਜਿੱਤ ਨਹੀਂ ਸੀ, ਇਹ ਉਸ ਦੀ ਆਤਮਾ ਦੀ ਜਿੱਤ ਸੀ। ਇਸ ਅਨੁਭਵ ਨੇ ਉਸ ਨੂੰ ਇਹ ਸਿਖਾਇਆ ਕਿ ਜ਼ਿੰਦਗੀ ਵਿੱਚ ਅਸਫਲਤਾਵਾਂ ਅਤੇ ਨਿਰਾਸ਼ਾਵਾਂ ਸਿਰਫ ਇੱਕ ਸਬਕ ਹੁੰਦੀਆਂ ਹਨ, ਨਾ ਕਿ ਅੰਤ। ਉਸਨੇ ਆਪਣੇ ਡਰ ਦਾ ਸਾਹਮਣਾ ਕੀਤਾ ਅਤੇ ਜਿੱਤ ਪ੍ਰਾਪਤ ਕੀਤੀ। ਇਸ ਲਈ ਸਾਡਾ ਇੱਕ ਬਹੁਤ ਹੀ ਮਹੱਤਵਪੂਰਨ ਸੁਨੇਹਾ ਉਹਨਾਂ ਸਾਰੇ ਨੌਜਵਾਨਾਂ ਲਈ ਹੈ ਜੋ ਅੱਜ ਕੈਨੇਡਾ ਜਾਂ ਕਿਸੇ ਹੋਰ ਦੇਸ਼ ਵਿੱਚ ਆਪਣੇ ਭਵਿੱਖ ਲਈ ਸੰਘਰਸ਼ ਕਰ ਰਹੇ ਹਨ। ਆਪਣੇ ਮਕਸਦ ਪ੍ਰਤੀ ਸਪਸ਼ਟ ਰਹੋ ਅਤੇ ਕਾਨੂੰਨੀ ਤਰੀਕਿਆਂ ਦੀ ਪਾਲਣਾ ਕਰੋ। ਕੈਨੇਡਾ ਵਿੱਚ ਸਹੀ ਤਰੀਕੇ ਨਾਲ ਰਹਿਣ ਅਤੇ ਪੱਕੇ ਹੋਣ ਦੇ ਕਈ ਰਸਤੇ ਹਨ, ਪਰ ਇਹ ਸਾਰੇ ਰਸਤੇ ਮਿਹਨਤ, ਸਬਰ ਅਤੇ ਕਾਨੂੰਨ ਦੀ ਪਾਲਣਾ ਦੀ ਮੰਗ ਕਰਦੇ ਹਨ। ਪ੍ਰਭਜੋਤ ਦੀ ਕਹਾਣੀ ਉਹਨਾਂ ਸਾਰੇ ਮਾਤਾ-ਪਿਤਾ ਲਈ ਵੀ ਇੱਕ ਸੰਦੇਸ਼ ਹੈ ਜੋ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਹਨ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸਿਰਫ ਪੈਸਾ ਖਰਚਣ ਦੀ ਬਜਾਏ ਆਪਣੇ ਬੱਚਿਆਂ ਨੂੰ ਸਹੀ ਜਾਣਕਾਰੀ ਅਤੇ ਮਾਨਸਿਕ ਸਹਾਇਤਾ ਪ੍ਰਦਾਨ ਕਰਨ। ਪ੍ਰਭਜੋਤ ਦੇ ਪਿਤਾ ਦਾ ਦਿਲਾਸਾ ਭਾਵੇਂ ਆਖਰੀ ਪਲਾਂ ਵਿੱਚ ਬਹੁਤ ਮਹੱਤਵਪੂਰਨ ਸੀ, ਪਰ ਸ਼ੁਰੂਆਤ ਵਿੱਚ ਸਹੀ ਕਾਨੂੰਨੀ ਕਦਮ ਚੁੱਕਣਾ ਸਭ ਤੋਂ ਜ਼ਰੂਰੀ ਹੁੰਦਾ ਹੈ। ਆਖਰੀ ਗੱਲ, ਹਮੇਸ਼ਾ ਚੰਗੇ ਕਰਮ ਕਰਦੇ ਰਹੋ, ਕਿਉਂਕਿ ਕਈ ਵਾਰ ਤੁਹਾਡੇ ਚੰਗੇ ਕਰਮ ਹੀ ਤੁਹਾਨੂੰ ਮੁਸ਼ਕਲ ਸਮੇਂ ਵਿੱਚ ਬਚਾਉਂਦੇ ਹਨ। ਪ੍ਰਭਜੋਤ ਨੇ ਕੈਨੇਡਾ ਵਿੱਚ ਹਮੇਸ਼ਾ ਇਮਾਨਦਾਰੀ ਨਾਲ ਕੰਮ ਕੀਤਾ ਅਤੇ ਆਪਣੇ ਭਾਈਚਾਰੇ ਨਾਲ ਚੰਗੇ ਸਬੰਧ ਬਣਾਏ, ਜਿਸ ਦਾ ਫਲ ਉਸ ਨੂੰ ਆਖਰੀ ਪਲਾਂ ਵਿੱਚ ਮਿਲਿਆ। ਇਹ ਸੱਚਾਈ ਸੁਣ ਕੇ ਰੌਂਗਟੇ ਖੜੇ ਹੋਣੇ ਕੁਦਰਤੀ ਹਨ, ਕਿਉਂਕਿ ਜ਼ਿੰਦਗੀ ਵਿੱਚ ਅਜਿਹੇ ਅਨਿਸ਼ਚਿਤ ਪਲ ਹੀ ਸਾਨੂੰ ਅਸਲੀਅਤ ਦਾ ਅਹਿਸਾਸ ਕਰਾਉਂਦੇ ਹਨ। ਪ੍ਰਭਜੋਤ ਕੌਰ ਨੇ ਸਿੱਧ ਕਰ ਦਿੱਤਾ ਕਿ ਆਸ ਦੀ ਡੋਰੀ ਕਦੇ ਨਹੀਂ ਛੱਡਣੀ ਚਾਹੀਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।